ਅਲੀਦਲ ਪੁਨਰ ਸੁਰਜੀਤ ਸਿੰਘ ਐਸਜੀਪੀਸੀ ਦੇ ਪ੍ਰਧਾਨ ਦੀ ਚੋਣ ਤੋਂ ਇੱਕ ਦਿਨ ਪਹਿਲਾਂ ਅੰਮ੍ਰਿਤਸਰ ਵਿੱਚ ਅਹਿਮ ਮੀਟਿੰਗ ਬੁਲਾਈ ਗਈ ਇਸ ਮੀਟਿੰਗ ਦੀ ਅਗਵਾਈ ਪਾਰਟੀ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਕੀਤੀ ਉਹਨਾਂ ਕਿਹਾ ਕਿ ਐਸਜੀਪੀਸੀ ਪ੍ਰਧਾਨ ਲਈ ਉਮੀਦਵਾਰ ਦਾ ਫੈਸਲਾ ਪਾਰਟੀ ਦੇ ਐਸਜੀਪੀਸੀ ਮੈਂਬਰਾਂ ਦੀ ਸਾਂਝੀ ਸਲਾਹ ਨਾਲ ਹੀ ਕੀਤਾ ਜਾਵੇਗਾ ਅਸੀਂ ਕਿਸੇ ਉਮੀਦਵਾਰ ਨੂੰ ਥੋਪਾਂਗੇ ਨਹੀਂ ਮੈਂਬਰ ਜੋ ਚਾਣਗੇ ਉਹੀ ਅੰਤਿਮ ਫੈਸਲਾ ਹੋਵੇਗਾ ਹਰਪ੍ਰੀਤ ਸਿੰਘ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਕੇਂਦਰ ਸਰਕਾਰ ਤੇ ਆਮ ਆਦਮੀ ਪਾਰਟੀ ਤੇ ਵੀ ਸ਼ੋਰਟ ਕੀਤੀ ਉਹਨਾਂ ਨੇ ਕਿਹਾ ਕਿ ਪੰਜਾਬ ਦੀ ਧਰਤੀ ਤੇ ਜੇ ਬਾਣੀ ਦੇ 파ੜ ਦੀ ਪਾਬੰਦੀ ਲਗਾਈ ਜਾਂਦੀ ਹੈ ਤਾਂ ਉਹਨਾਂ ਦੀ ਪਾਰਟੀ ਇਸ ਦੇ ਖਿਲਾਫ ਸੰਘਰਸ਼ ਕਰਨ ਤੋਂ ਪਿੱਛੇ ਨਹੀਂ ਹਟੇਗੀ ਉਹਨਾਂ ਨੇ ਕਿਹਾ ਕਿ ਸੁਖਮਨੀ ਸਾਹਿਬ ਦੇ 파ੜ ਤੋਂ ਇਨਕਾਰ ਪੰਜਾਬੀ ਅਤੇ ਸਿੱਖੀ ਤੇ ਹਮਲਾ ਹੈ ਜਿਸ ਨੂੰ ਕਿਸੇ ਕੀਮਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਅਕਾਲੀ ਬਲ 220 ਦੇ ਵਿੱਚ ਹੋਂਦ ਵਿੱਚ ਆਇਆ ਸੀ ਪਰ ਉਸੇ ਯੋਗਤਾ ਗਵਾ ਚੁੱਕਿਆ ਇਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਮੋੜ ਸਿਰਜੀਤ ਕਰਨ ਦਾ ਯਤਨ ਕੀਤਾ ਗਿਆ ਆਪ ਜਾਣਦੇ ਹੋ ਪੰਨ ਮੈਂਬਰ ਕਮੇਟੀ ਨੇ ਜਗਾ ਜਗਾ ਜਾ ਕੇ ਭਰਤੀ ਕੀਤੀ ਡੈਲੀਗੇਟ ਬਣਾਏ ਪ੍ਰਧਾਨ ਦੀ ਚੋਣ ਹੋਈ ਵਰਕਿੰਗ ਕਮੇਟੀ ਬਣੀ ਉਹਦੇ ਧਾਰਾਂ ਦੀ ਚੋਣ ਹੋਈ ਤੇ ਅੱਜ ਕਲੀਫੀ ਮੀਟਿੰਗ ਜੁਮੇਤੇ ਇਜਲਾਸ ਦੇ ਵਿੱਚ ਅਸੀਂ ਵਾਦਾ ਕੀਤਾ ਸੀ ਕਿ ਸਾਡਾ ਦਫਤਰ ਜਿਹੜਾ ਸ੍ਰੀ ਅਮਰਸਰ ਸਾਹਿਬ ਤੋਂ ਚੱਲੇਗਾ ਅੱਜ ਬਲੇਠੀ ਮੀਟਿੰਗ ਸ੍ਰੀ ਅਮਰ ਸਰ ਸਾਹਿਬ ਦੀ ਧਰਤੀ ਦੇ ਉੱਤੇ ਅਸੀਂ ਕੀਤੀ ਹੈ। ਪਰਪੰਥਕ ਰਵਾਈਤਾ ਮੁਤਾਬਕ ਜ਼ਮੀਨ ਦੇ ਉੱਤੇ ਚੌਕੜਾ ਮਾਰ ਕੇ ਕੀਤੀ ਹੈ। ਮੋਲ ਮੰਤਰ ਦੇ ਪਾਠ ਪਰ ਅਰਦਾਸ ਕਰਕੇ ਰਮਤਾ ਕੀਤੀ ਹੈ ਤੇ ਅਰਦਾਸ ਕਰਕੇ ਸਮਾਪਤੀ ਕੀਤੀ। ਇਹ ਸਾਡੀਆਂ ਸ਼ਾਨ ਮਤੀਆਂ ਮਨ ਮਤੀਆਂ ਰਵਾਈਤਾਂ ਸੋ ਇਹੋ ਅਰਦਾਸ ਕਰਕੇ ਪੰਥ 71 ਦਾ ਨਾ ਕਰਦਾ ਸੀ। ਤੇ ਉਹਨਾਂ ਇਕਤਰਤਾਵਾਂ ਦੇ ਵਿੱਚ ਅਕਾਲਪੁਰਖ ਸੰਗਤੀ ਰੂਪ ਦੇ ਵਿੱਚ ਬੈਠੇ ਗੁਰਸਿੱਖਾਂ ਦੇ ਵਿੱਚ ਆਪ ਵੱਸਦਾ ਸੀ। ਅਰਾਜਾ ਜਿਹਾ ਹੀ ਹੋਇਆ। ਤੇ ਸਾਡੀ ਇਕਤਰਤਾ ਦੇ ਵਿੱਚ ਜੋ ਸੰਗਤੀ ਰੂਪ ਦੇ ਵਿੱਚ ਹੋਈ ਹੈ। ਔਰ ਬਹੁਤ ਸਾਰੇ ਬੀੜੇ ਦੇ ਕੀਮਤੀ ਸੁਝਾਅ ਵਰਕਿੰਗ ਕਮੇਟੀ ਦੇ ਮੈਂਬਰਾਂ ਨੇ ਸੀਨੀਅਰ ਲੀਡਰ ਸਾਹਿਬਾਨ ਨੇ ਪਾਰਟੀ ਦੀ ਚੜ੍ਹਦੀ ਕਲਾ ਲਈ ਦਿੱਤੇ ਨੇ। ਔਰ ਜਿਹੜੇ ਜਿਹੜੇ ਸੁਝਾਅ ਆਏ ਨੇ ਉਹਨਾਂ ਸੁਝਾਵਾਂ ਦੇ ਉੱਤੇ ਅਮਲਦਾਰੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਕੀਤੀ ਜਾਏਗੀ ਅੱਜ ਦੀ ਮੀਟਿੰਗ ਦਾ ਜਿਹੜਾ ਅਜੰਡਾ ਸੀ ਉਹ ਇਹੋ ਹੀ ਸੀ ਇਹ ਪਾਰਟੀ ਦੀਆਂ ਤਰਜੀਹਾਂ ਕੀ ਹੋਣ ਪੰਜਾਬ ਦੇ ਵਿੱਚ ਅੱਜ ਚੁਣੌਤੀਆਂ ਚੁਣੌਤੀਆਂ ਮਿਲ ਰਹੀਆਂ ਚੰਡੀਗੜ੍ਹ ਯੂਨੀਵਰਸਿਟੀ ਖੋਲਹੀ ਜਿਹੜਾ ਸਾਡੇ ਨੌਜਵਾਨ ਨੂੰ ਡੈਮੋਕਰੇਟਿਕ ਅਧਿਕਾਰ ਸੀ ਉਹ ਖੋਲੇਆ ਸੈਂਟਰ ਸਰਕਾਰ ਨੇ ਔਰ ਕੋਦਾ ਸੈਂਟਰਲ ਯੂਨੀਵਰਸਿਟੀ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਸੁਖਮਨੀ ਸਾਹਿਬ ਦਾ ਪਾਠ ਦਾ ਭੋਗ ਪਾਉਣ ਤੋਂ ਜਿਹੜਾ ਇਨਕਾਰ ਕਰ ਦਿੱਤਾ ਹੈ ਯੂਨੀਵਰਸਿਟੀ ਦੇ ਪ੍ਰਬੰਧਕਾਂ ਨੇ ਪੰਜਾਬ ਦੀ ਧਰਤੀ ਦੇ ਉੱਤੇ ਕੇਂਦਰੀ ਯੂਨੀਵਰਸਿਟੀਆਂ ਦੇ ਵਿੱਚ ਜੇ ਸੁਖਮਨੀ ਸਾਹਿਬ ਦਾ ਪਾਠ ਨਹੀਂ ਹੋਊਗਾ ਇਸਰੇ ਤੋਂ ਵੱਧ ਕੇ ਮਾੜੀ ਗੱਲ ਜਿਹੜੀ ਆ ਉਹ ਕੀ ਹੋ ਸਕਦੀ ਹੈ ਜਿਸ ਪੰਜਾਬ ਬਾਰੇ ਕਿਹਾ ਗਿਆ ਹੈ ਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ ਤੇ ਜੇ ਜਿਉਂਦਾ ਗੁਰਾਂ ਦੇ ਨਾਂ ਦੇ ਉੱਤੇ ਪੰਜਾਬ ਹੈ ਇਥੇ ਫਿਰ ਅਖੰਡ ਪਾਠ ਵੀ ਹੋਣਗੇ ਸੁਖਮਨੀ ਸਾਹਿਬ ਦੇ ਪਾਠ ਵੀ ਹੋਣਗੇ ਇਥੇ ਅਰਦਾਸਾਂ ਵੀ ਹੋਣਗੀਆਂ ਇਥੇ ਕਥਾ ਵੀ ਹੋਊਗੀ ਤੇ ਇਥੇ ਕੀਰਤਨ ਵੀ ਹੋਊਗਾ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਵੀ ਹੋਣਗੇ ਔਰ ਇਹ ਗੱਲ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾਏਗੀ ਕਿ ਪੰਜਾਬ ਦੀ ਧਰਤੀ ਦੇ ਉੱਤੇ ਕੋਈ ਕੇਂਦਰ ਸਰਕਾਰ ਦਾ ਤੇ ਕੋਈ ਪ੍ਰਾਈਵੇਟ ਅਦਾਰਾ ਬਾਣੀ ਦੇ ਪਾਠ ਕਰਨ ਤੋਂ ਪਾਬੰਦੀ ਲਾ ਦੇ ਔਰ ਇਹਦੇ ਲਈ ਸਾਨੂੰ ਜੇ ਸੰਘਰਸ਼ ਕਰਨਾ ਪਿਆ ਤੇ ਸਾਡੀ ਪਾਰਟੀ ਜਿਹੜੀ ਆ ਉਹ ਸੰਘਰਸ਼ ਦੀਆਂ ਜਿਹੜੀਆਂ ਨੇ ਪੜਾਂ ਜਿਹੜੀਆਂ ਨੇ ਉਹ ਵੀ ਪਾਏ ਬਹੁਤ ਲੰਮਾ ਸਮਾਂ ਜਿਹੜਾ ਅਸੀਂ ਦੇਖ ਲਿਆ ਪਰ ਮੈਂ ਇੱਕ ਗੱਲ ਹੋਰ ਸਰਕਾਰਾਂ ਨੂੰ ਮੈਂ ਕਹਿ ਦੇਣਾ ਚਾਹਣਾ ਹੁਣ ਜੇ ਬਹੁਤ ਸਾਰੇ ਲੀਡਰ ਜਿਨ੍ਹਾਂ ਦੇ ਤੁਸੀਂ ਕੰਨ ਮਨ ਰੋੜ ਰੱਖੇ ਆ ਖਾਸ ਤੌਰ ਤੇ ਸਰਮਾਇਦਾ ਪਰਸਾਂ ਨੂੰ ਕੋਈ ਗਾਉ ਨਹੀਂ ਹੈ ਸਾਡੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਬੈਠੀ ਹੈ ਇਹਨਾਂ ਦੇ ਮਨ ਦੇ ਵਿੱਚ ਕਿਸੇ ਦੇ ਭਾਏ ਨਹੀਂ ਹੈ ਕਿਸੇ ਦੇ ਡਰ ਨਹੀਂ ਹੈ ਇਸ ਕਰਕੇ ਜੇ ਸਰਕਾਰਾਂ ਦੇ ਨਾਲ ਸਾਨੂੰ ਤੋਂ ਵਿਖਦੇ ਵਿੱਚ ਟਕਰਾਉਣਾ ਪਿਆ ਤੇ ਅਸੀਂ ਟਕਰਾਉਣ ਤੋਂ ਜਿਹੜਾ ਉਹ ਗਰੇਜ਼ ਨਹੀਂ ਕਰਾਂਗੇ ਅੱਜ ਇਹ ਵੀ ਫੈਸਲਾ ਸਾਡੀ ਪਾਰਟੀ ਦੇ ਲੀਡਰ ਸਾਹਿਬਾਨ ਨੇ ਅੱਜ ਦੀ ਇਕਤਰਤਾ ਦੇ ਵਿੱਚ ਜਿਹੜਾ ਕੀਤਾ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਜਿੰਨੇ ਵੀ ਪੰਜਾਬ ਦੇ ਮਸਲੇ ਨੇ ਉਹਨਾਂ ਨੂੰ ਅਸੀਂ ਗਾਰੰਟੀ ਦੇ ਆਧਾਰ ਦੇ ਉੱਤੇ ਜਿਹੜਾ ਹੈ ਉਹ ਲਾਂਗ ਕਰੰਟਾਰੂ ਸਾਹਿਬ ਦੇ ਲੱਖਣੇ ਕਰੰਟ ਮੁੱਦਾ ਕੱਲ ਵੀ ਅਸੀਂ ਜਿਹੜਾ ਕੋ ਮੀਟਿੰਗ ਕੀਤੀ ਸੀ ਸੰਬੋਧਨ ਵੀ ਹੋਇਆ ਤਿੰਨ ਚਾਰ ਪਿੰਡਾਂ ਦੇ ਵਿੱਚ ਪਾਰਟੀ ਦੇ ਸੀਨੀਅਰ ਲੀਡਰ ਜਿਹੜੇ ਨੇ ਉੱਥੇ ਵਿਚਰ ਵੀ ਰਹੇ ਨੇ ਜਹੇਦਾਰ ਸੁਤਿਆ ਸਿੰਘ ਜੀ ਛੋਟੇਪੁਰ ਜਹੇਦਾਰ ਗੁਰਪ੍ਰਤਾਪ ਸਿੰਘ ਜੀ ਬਡਾਲਾ ਜਹੇਦਾਰ ਇਕਬਾਲ ਸਿੰਘ ਜੀ ਝੁੰਡਾ ਸਰਦਾਰ ਮਨਪ੍ਰੀਤ ਸਿੰਘ ਯਾਲੀ ਸਰਦਾਰ ਅਮਰਜੀਤ ਜਿਹੜੇ ਅਮਰਕੋਟ ਦੇ ਜਿਹੜੇ ਨੇ ਜਲਸਾ ਮੁਤਰਕਾਸਰ ਭਾਈ ਮਨਜੀਤ ਸਿੰਘ ਜੀ ਭਾਈ ਸਾਹਿਬ ਕਰੋ ਸਾਹਿਬ ਖਾਸ ਤੌਰ ਦੇ ਤੇ ਕੱਲ ਦੀ ਮੀਟਿੰਗ ਦੇ ਵਿੱਚ ਵੀ ਉਹ ਸ਼ਾਮਲ ਹੋਏ ਨੇ ਤੇ ਹੋਰ ਬਹੁਤ ਸਾਰੇ ਸਾਡੇ ਲੀਡਰ ਤੇ ਲਗਾਤਾਰ ਇਲੈਕਸ਼ਨ ਵਾਲੇ ਦਿਨ ਤੱਕ ਜਿਹੜੇ ਆ ਕਰਨਕਰਤ ਸਾਹਿਬ ਦੇ ਵਿੱਚ ਆਪਣੀਆਂ ਸਰਗਰਮੀਆਂ ਕਰਨਗੇ ਤੇ ਬਸ ਅਸੀਂ ਇਹੋ ਹੀ ਪੰਜਾਬ ਦੇ ਲੋਕਾਂ ਨੂੰ ਜਿਹੜਾ ਅਪੀਲ ਕਰਦੇ ਆ ਕਿ ਤੁਸੀਂ ਬਹੁਤ ਪਾਰਟੀਆਂ ਦੇਖ ਲਈਏ ਇਨਕਲਾਬ ਵਾਲੀ ਪਾਰਟੀ ਵੀ ਦੇਖ ਲਈ ਜਿਸ ਨੇ ਤੁਹਾਨੂੰ ਜਿਹੜਾ ਹੈ ਉਹ ਸਬਜ਼ ਬਾਗ ਦਿਖਾਏ ਕਿਹਾ ਕਿ ਆਮ ਲੋਕਾਂ ਦੀ ਪਾਰਟੀ ਹੈ ਅੱਜ ਖਾਸ ਲੋਕਾਂ ਦੀ ਪਾਰਟੀ ਬਣ ਗਈ ਹੈ ਮੈਂ ਕੱਲ ਵੀ ਕਿਹਾ ਸੀ ਕਿ ਜਿੰਨੀਆਂ ਵੀ ਆਮ ਆਦਮੀ ਪਾਰਟੀ ਨੇ ਜਿਮਨੀ ਚੋਣਾਂ ਲੜੀਆਂ ਨੇ ਉਹ ਸਾਰੀਆਂ ਦੇ ਸਾਰੀਆਂ ਬਾਹਰਲੀਆਂ ਪਾਰਟੀਆਂ ਦੇ ਵਿੱਚੋਂ ਬੰਦੇ ਲਿਆ ਕੇ ਲੜਾਈ ਲੜੀਆਂ ਨੇ ਇੱਕ ਵੀ ਚੋਣ ਇਹਨਾਂ ਨੇ ਆਮ ਵਰਕਰ ਨੂੰ ਨਹੀਂ ਦਿੱਤੀ ਇੱਕ ਵੀ ਟਿਕਟ ਜਿਹੜੀ ਆਮ ਵਰਕਰ ਨੂੰ ਨਹੀਂ ਦਿੱਤੀ ਇੱਕ ਵੀ ਚੋਣਾਂ ਆਮ ਵਰਕਰ ਨੂੰ ਨਹੀਂ ਲੜਾਈ ਰਾਜ ਸਭਾ ਦੀਆਂ ਸੀਟਾਂ ਇੰਪੋਰਟੈਂਟ ਹੁੰਦੀਆਂ ਨੇ ਸੱਤੇ ਦੇ ਸੱਤੇ ਰਾਜ ਸਭਾ ਦੀਆਂ ਸੀਟਾਂ ਜਿਹੜੀਆਂ ਨੇ ਉਹ ਵਪਾਰੀਆਂ ਨੂੰ ਦਿੱਤੀਆਂ ਗਈਆਂ ਨੇ ਤਾਂ ਕਿ ਪੰਜਾਬ ਦੇ ਆਵਾਜ਼ ਜਿਹੜੀ ਆਉਂ ਪਾਰਲੀਮੈਂਟ ਦੇ ਵਿੱਚ ਬੁਲੰਦੀ ਨਾ ਹੋ ਸਕੇ ਕੀ ਕਦੇ سرمایہਦਾਰ ਜਿਹੜਾ ਹੈ ਉਹ ਲੋਕ ਮੁੱਦੇ ਪਾਰਲੀਮੈਂਟ ਦੇ ਵਿੱਚ ਰੱਖ ਸਕਦਾ ਹੈ ਹਾਂ ਰੱਖ ਸਕਦਾ ਹੈ ਜਿਹੜਾ ਬੇਬਾਕ ਹੈ ਜਿਨੇ ਕਦੇ ਕੋਈ ਬੇਇਮਾਨੀ ਦੇ ਨਾਲ ਸਰਮਾਇਆ ਇਕੱਠਾ ਨਹੀਂ ਕੀਤਾ ਉਹ ਰੱਖ ਸਕਦਾ ਪਰ ਇਹਨਾਂ ਨੇ ਸੀਟਾਂ ਵੇਚੀਆਂ ਨੇ ਵਪਾਰੀਆਂ ਨੂੰ ਜਿਹੜੀਆਂ ਉਹ ਸੀਟਾਂ ਜਿਹੜੀਆਂ ਨੇ ਇਹਨਾਂ ਨੂੰ ਦਿੱਤੀਆਂ ਨੇ ਇਹ ਗੱਲ ਪੰਜਾਬ ਦੇ ਵਿੱਚ ਸੰਘਰਸ਼ ਕਰਨ ਵਾਲੇ ਲੋਕ ਜਿਹੜੇ ਆ ਇਹਨਾਂ ਦੀ ਪਾਰਟੀ ਲਈ ਉਹ ਇਹਨਾਂ ਨੂੰ ਦਿਖਾਈ ਨਹੀਂ ਦਿੱਤੇ ਇਸ ਕਰਕੇ ਜਿੱਥੇ ਕਿਤੇ ਕੋਈ ਕੇਂਦਰ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ ਅਸੀਂ ਉਸ ਖਿਲਾਫ ਵੀ ਆਪਣੀ ਆਵਾਜ਼ ਬੁਲੰਦ ਕਰਾਂਗੇ ਜੇ ਪੰਜਾਬ ਸਰਕਾਰ ਧੱਕਾ ਕਰਦੀ ਹੈ ਪੰਜਾਬ ਸਰਕਾਰ ਦੇ ਖਿਲਾਫ ਵੀ ਅਸੀਂ ਜਿਹੜਾ ਹੈ ਉਹ ਸੰਘਰਸ਼ ਕਰਾਂਗੇ ਜੇ ਸਾਨੂੰ ਇਹਨਾਂ ਸਰਕਾਰਾਂ ਦੇ ਨਾਲ ਬੈਠਣਾ ਪੈਂਦਾ ਤੇ ਬਹਿ ਕੇ ਗੱਲਬਾਤ ਵੀ ਕਰਾਂਗੇ ਟੇਬਲ ਟॉक ਵੀ ਕਰਾਂਗੇ ਇਹ ਨਹੀਂ ਹੈ ਕਿ ਅਸੀਂ ਲੜਾਂਗੇ ਇਹਨਾਂ ਨਾਲ ਗੱਲ ਨਹੀਂ ਕਰਾਂਗੇ ਇਹਨਾਂ ਨਾਲ ਲੜਾਂਗੇ ਵੀ ਔਰ ਇਹਨਾਂ ਨਾਲ ਮੇਜ਼ ਤੇ ਬਹਿ ਕੇ ਗੱਲ ਵੀ ਕਰਾਂਗੇ ਪੰਥ ਦੇ ਮੁੱਦਿਆਂ ਤੇ ਪੰਜਾਬ ਦੇ ਮੁੱਦਿਆਂ ਵਾਸਤੇ ਸੋ ਅੱਜ ਦੀ ਇਕਤਰਤਾ ਜਿਹੜੀ ਹੈ ਸਾਡੇ ਇਹਨਾਂ ਮੁੱਖ ਇਸ਼ਵਨ ਨੂੰ ਲੈ ਕੇ ਹੋਈ ਹੈ ਤੇ ਮੈਂ ਸਾਰੇ ਹੀ ਲੀਡਰ ਸਾਹਿਬਾਨ ਦਾ ਸਾਰੇ ਵਰਕਿੰਗ ਕਮੇਟੀ ਦੇ ਮੈਂਬਰ ਜਿਹੜੇ ਪਹੁੰਚੇ ਨੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਉਹਨਾਂ ਦਾ ਧੰਨਵਾਦ ਕਰਦਾ ਮੀਡੀਆ ਤੇ ਰਾਹੀਂ ਜੇ ਕੋਈ ਸਵਾਲ ਹੋਵੇ ਤੁਸੀਂ ਪੁੱਛ ਸਕਦੇ ਹੋ ਜਿਲ੍ਹਾ ਸਾਡੀ ਪਾਰਟੀ ਕੋਲ ਕਿਹੜਾ ਉਮੀਦਵਾਰ ਦਿੱਤਾ ਜਾ ਰਿਹਾ ਪਤਾ ਦੇਖੋ ਹੁਣ ਤੱਕ ਤੁਸੀਂ ਦੇਖਦੇ ਆਏ ਹੋ ਕਿ ਸੁਖਬੀਰ ਸਿੰਘ ਬਾਦਲ ਇੱਕ ਪੇਪਰ ਜਿਹੜਾ ਹੈ ਉਹ ਪੇਜ ਦਾ ਮੈਂ ਮੈਂ ਉਹੀ ਤੁਹਾਨੂੰ ਦੱਸ ਰਿਹਾ ਮੈਂ ਉਹੀ ਦੱਸ ਰਿਹਾ ਮੈਂ ਉਹੀ ਦੱਸ ਰਿਹਾ ਇਹ ਪਗੌੜਾ ਜਿਹੜਾ ਹੈ ਪ੍ਰਧਾਨ ਉਹ ਇੱਕ ਪੇਪਰ ਭੇਜਦਾ ਤੇ ਉਸ ਪੇਪਰ ਦੇ ਉੱਤੇ ਲਿਖਿਆ ਹੁੰਦਾ ਫਲਾਣਾ ਪ੍ਰਧਾਨ ਫਲਾਣਾ ਸੀਨੀਅਰ ਮੀਤ ਪ੍ਰਧਾਨ ਫਲਾਣਾ ਜਿਹੜਾ ਹੈ ਉਹ ਜੂਨੀਅਰ ਮੀਤ ਦਾ ਪ੍ਰਧਾਨ ਤੇ ਫਲਾਣੇ ਫਲਾਣੇ ਐਡਜੈਕਟਿਵ ਦੇ ਮੈਂਬਰ ਸਾਡੇ ਕੈਂਡੀਡੇਟ ਦਾ ਫੈਸਲਾ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਮਿਲ ਕੇ ਕਰਨਗੇ ਅਸੀਂ ਥੋਪਾਂਗੇ ਨਹੀਂ ਆਪਣੇ ਮੈਂਬਰਾਂ ਦੇ ਉੱਤੇ ਕੋਈ ਪ੍ਰਧਾਨ ਅੱਜ ਹੁਣ ਏਦੋਂ ਬਾਅਦ ਮੈਂਬਰਾਂ ਦੀ ਮੀਟਿੰਗ ਹੈ ਮੈਂਬਰ ਮੀਟਿੰਗਾਂ ਕਰਨਗੇ ਅਸੀਂ ਸਿਰਫ ਮੈਂਬਰਾਂ ਦੀ ਮੀਟਿੰਗਾਂ ਤੇ ਮੈਂਬਰਾਂ ਨੂੰ ਸੁਣਾਂਗੇ ਦੇ ਮੈਂਬਰ ਜੋ ਫੈਸਲਾ ਮੈਂਬਰ ਕਰਨਗੇ ਉਹ ਪਾਰਟੀ ਨੂੰ ਮੰਜ਼ੂਰ ਹੋ ਅਸੀਂ ਨਵੀਂ ਵਰਤ ਪਾ ਰਹੇ ਅਸੀਂ ਨਵੀਂ ਵਰਤ ਪਾ ਰਹੇ ਆ ਤੇ ਅਸੀਂ ਕਹਿੰਦੇ ਹ ਸ਼੍ਰੋਮਣੀ ਅਕਾਲੀ ਹ ਹੁਣ ਤੱਕ ਤੁਸੀਂ ਲੰਬਾ ਦਿੰਦੇ ਆਏ ਹੋ ਕਿ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕੋਲ ਦਾ ਅਸੀਂ ਕਹਿੰਦੇ ਆ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਿਹੜੇ ਆ ਉਹ ਜੋ ਵੀ ਹੋਏਗਾ ਤੁਹਾਡਾ ਉਹ ਕਿ ਮੁਤਾਬਕ ਚੱਲੋਗੇ ਬਿਲਕੁਲ ਸਾਡੀ ਸਾਡੀ ਨਜ਼ਰ ਦੇ ਵਿੱਚ ਸ਼੍ਰੋਮਣੀ ਗੁਰਦਾਰਾ ਪ੍ਰਬੰਧ ਕਮੇਟੀ ਦੀ ਮੈਂਬਰ ਦੀ अहमियत ਬਹੁਤ ਜ਼ਿਆਦਾ ਹੈ ਜੋਸ਼ ਸ਼੍ਰੋਮਣੀ ਕਮੇਟੀ ਦੇ ਮੈਂਬਰ ਫੈਸਲਾ ਕਰਕੇ ਦੱਸ ਦੇਣਗੇ ਉਹ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਵੱਲੋਂ ਹੀ ਅਨਾਉਂਸ ਕਰਾਇਆ ਜਾਵੇ ਕਿੰਨੇ ਕ ਮੈਂਬਰ ਨਾਲ ਨੇ ਜ ਆਪਣੇ ਸਾਡੇ ਕੋਲੇ 30 35 ਮੈਂਬਰ ਤਾਂ ਪੱਕੇ ਨੇ ਤੇ ਬਹੁਤ ਸਾਰੇ ਮੈਂਬਰ ਸਾਡੇ ਨਾਲ ਪਕੌੜੇ ਦਲ ਦੇ ਵੀ ਸੰਪਰਕ ਕਰਦੇ ਨੇ ਪਰ ਅਸੀਂ ਜਿਹੜਾ ਹੈ ਉਹ ਇਹੋ ਹੀ ਅਪੀਲ ਕਰਾਂਗੇ ਕਿ ਆਪਣੀ ਜ਼ਮੀਰ ਨੂੰ ਦੇਖ ਕੇ ਜਿਹੜਾ ਹੈ ਉਹ ਚੰਗੇ ਬੰਦੇ ਨੂੰ ਚੇਤੇ ਇਸ ਵਾਰੀ ਅੱਗੇ ਨਹੀਂ ਅਸੀਂ ਬਾਤ ਕੀ ਕੰਪੀਟਿਸ਼ਨ ਕਰ ਰਹੇ ਹਾਂ ਕੀ ਕੰਟੈਸਟ ਕਰ ਰਹੇ ਕੱਲ ਜਿਹੜਾ ਜੇ ਮੈਂਬਰ ਸਭਾਾਨ ਹੋਣਾ ਕੱਲੇ ਬਾਅਦ ਸਾਡੀ ਮੀਟਿੰਗ ਹੈ ਜੇ ਮੈਂਬਰ ਸਭਾਾਨ ਫੈਸਲਾ ਕਰ ਦੇਣਗੇ ਕਿ ਕਿ ਅਸੀਂ ਲੜਨੇ ਤੇ ਲੜਾਂਗੇ ਜਿਉਂ ਉਹਨਾਂ ਨੇ ਕਿਹਾ ਕਿ ਨਹੀਂ ਤੇ ਨਹੀਂ ਕਿਉਂਕਿ ਇਹ ਜਿਹੜਾ ਹਾਊਸ ਚੱਲ ਰਿਹਾ ਹੈ ਨਾ ਜੀ ਤੇ ਕੇਂਦਰ ਸਰਕਾਰ ਦੇ ਰਹਿਮੋ ਕਰਮ ਤੇ ਚੱਲ ਰਿਹਾ ਹੈ ਇਹ ਕੇਂਦਰ ਸਰਕਾਰ ਦੇ ਰਹਿਮੋ ਕਰਮ ਤੇ ਹਾਊਸ ਚੱਲ ਰਿਹਾ ਹੈ ਇਹ ਕੋਈ ਪ੍ਰਤਿਨਿਧ ਹਾਊਸ ਨਹੀਂ ਸਿੱਖਾਂ ਦਾ ਰਹਿ ਗਿਆ ਕਿਉਂਕਿ ਇਹ ਐਕਸਪਾਇਰ ਹੋ ਚੁੱਕਿਆ ਔਰ ਐਕਸਪਾਇਰ ਹੋਣ ਵੀ ਬਹੁਤ ਲੰਬਾ ਸਮਾਂ ਹੋ ਗਿਆ ਇਸ ਕਰਕੇ ਅਸੀਂ ਇਸ ਸਾਡੀ ਪਰਸਨਲ ਓਪੀਨੀਅਨ ਕੀ ਹੈ ਲੜ ਕੰਟੈਸਟ ਕਰਨਾ ਤੇ ਸਾਡੇ ਮੈਂਬਰ ਦੱਸਣਗੇ ਅਸੀਂ ਆਪਣਾ ਮੈਂਬਰ ਅਸੀਂ ਜੇ ਮੈਂਬਰਾਂ ਨੇ ਕਿਹਾ ਲੜਨ ਤੁਹਾਨੂੰ ਤੁਹਾਨੂੰ 2 ਵਜੇ ਤੱਕ ਸਾਡੇ ਮੈਂਬਰਾਂ ਵੱਲੋਂ ਤੁਹਾਨੂੰ ਪ੍ਰੈਸ ਨੋਟ ਜਿਹੜਾ ਉਹ ਦੇ ਦਿੱਤਾ ਜਾਊਗਾ ਬਸ ਉਹ ਤੋਂ ਬਾਅਦ ਮੀਟਿੰਗ ਹੈ ਬਸ ਤੁਸੀਂ ਕਹਿ ਰਹੇ ਜਿਹੜਾ ਹਾਊਸ ਹੈ ਐਕਸਪਾਇਰ ਹੋ ਚੁੱਕਾ ਐਸੀ ਐਕਸਪਾਇਰ ਹਾਊਸ ਨਹੀਂ ਤਾਨੂੰ ਛੁੜਿਆ ਜਦ ਤੱਕ ਉਹ ਕਮਟੀਆਂ ਚਪਟਾਰੀ ਹਾਂ ਬਿਲਕੁਲ ਬਹੁਤ ਵਧੀਆ ਸਵਾਲ ਪੁੱਛਿਆ 2000 16 ਦੇ ਵਿੱਚ ਜਿਹੜਾ ਇਹ ਹਾਊਸ ਬਹਾਲ ਹੋਇਆ 2016 ਦੇ ਵਿੱਚ 2016 ਦੇ ਵਿੱਚ ਹਾਊਸ ਜਿਹੜਾ ਉਹ ਬਹਾਲ ਹੋਇਆ ਤੇ 5 ਸਾਲ ਦਾ ਪੀਰੀਅਡ ਜਿਹੜਾ ਉਹਨਾਂ ਨੂੰ 2021 ਦੇ ਵਿੱਚ ਜਿਹੜਾ ਪੂਰਾ ਹੋਇਆ ਉਹਨਾਂ ਦਾ ਤੇ ਮੈਂ 2021 ਤੋਂ ਪਹਿਲਾ ਜਿਹੜਾ ਉਹ ਜਸਦਾਰ ਬਣਿਆ 17 ਚ ਦਮਦਮਾ ਸਾਹਿਬ ਦਾ ਤੇ 18 ਚ ਅਕਾਲ ਤਖਤ ਸਾਹਿਬ ਦਾ 2021 ਦੇ ਵਿੱਚ ਇਹ ਹਾਊਸ ਜਿਹੜਾ ਐਕਸਪਾਇਰ ਹੋਇਆ ਪਰ ਜਿਹੜਾ ਤੁਹਾਨੂੰ ਇਹਨਾਂ ਨੇ ਹਟਾਇਆ ਉਹਦੇ ਆਉਟਸਾਈਡ ਹੀ ਜਦ ਐਕਸਪਾਇਰ ਹੋ ਚੁੱਕਾ ਸੀ ਪਰ ਐਕਸਪਾਇਰ ਹਾਊਸ ਐਕਸਪਾਇਰ ਹਾਊਸ ਨੇ ਬਿਲਕੁਲ ਹਟਾ ਕੇ ਤਾਗੜਾ ਘਾਇਆ ਹੋਇਆ ਕਿੰਸਾ ਕਿਦਾਂ ਮਜੂਤ ਕਰ ਲਿਆ ਤੇ ਮਾਨ ਧੱਕੇ ਦਾ ਥੋੜੀ ਬੈਠਣਾ ਸੀ ਐਕਸਪਾਇਰ ਹਾਊਸ ਨੇ ਇਹਨੂੰ ਹਟਾਤਾ ਹਟਾਤਾ ਪਰ ਲਾਇਆ ਮੈਨੂੰ ਜਿਹੜਾ ਸੀ ਉਹ ਵੈਲਿਡ ਹਾਊਸ ਤੇ ਦੇਖੋ ਦੇਖੋ ਆਪਣਾ ਪਟੇ ਸਾਹਿਬ ਇਹ ਜਿਹੜਾ ਹਾਊਸ ਹੈ ਇਹ ਕਾਨੂੰਨੀ ਆਧਾਰ ਵੀ ਗਵਾ ਚੁੱਕਿਆ ਮੌਲ ਅਧਿਕਾਰ ਵੀ ਗਵਾ ਚੁੱਕਿਆ ਨੈਤਿਕ ਆਧਾਰ ਵੀ ਗਵਾ ਚੁੱਕਿਆ ਇਹ ਸਾਰੇ ਤੁਸੀਂ ਗੱਲ ਕੀਤੀ ਆ ਜਿਨੀਵਰਸਿਟੀ ਦੇ ਕਿਸ ਸੁਖਨੀ ਸਾਹਿਬ ਦਾ ਪਾਠ ਨਹੀਂ ਕਰਦਾ ਇੱਕ ਜੁਨੀਵਰਸਿਟੀ ਹੈ ਸਾਡੇ ਅੰਮ੍ਰਿਤਸਰ ਦੇ ਵਿੱਚ ਬਰਨਾਲ ਦੇ ਜੁਨੀਵਰਸਿਟੀ ਹੈ ਜਿਹੜੇ ਤਿਆਰ ਨੇ ਗੁਰੂ ਸਾਹਿਬ ਦੇ ਜਿਹੜੇ ਜਿੰਨੇ ਵੀ ਗੁਰਪੁਰਬ ਹੁੰਦੇ ਨੇ ਬੜੀ ਖਰਦਾ ਦੇ ਨਾਮ ਬਣਾਏ ਜਾਂਦੇ ਨੇ ਜਿਵੇਂ ਉਹ ਗੁਰਨਾਲਕ ਸਾਹਿਬ ਦਾ ਆ ਪਰ ਬਾਦ ਫੇਰੀਆਂ ਜਿਹੜੀਆਂ ਅੰਦਰ ਕੱਢ ਕੇ ਬੱਚਿਆਂ ਨੂੰ ਨਾਲ ਲੈ ਕੇ ਜਿਹੜਾ ਬੁਣਾਇਆ ਜਾ ਰਿਹਾ ਤੇ ਬੀਸੀ ਨੂੰ ਵਾਅਦਾ ਝੁਕੇਰ ਕੇ ਕਾਲ ਤੱਕ ਤੇ ਸੱਜਿਆ ਲੱਗਦਾ ਕਿ ਬੀਸੀ ਦਾ ਵਿੱਚ ਕੋਈ ਦੋਸ਼ ਹੈ ਜਿਹੜਾ ਬੀਸੀ ਚੰਗਾ ਕੰਮ ਕਰਦਾ ਨਹੀਂ ਜੀ ਇਹਨੂੰ ਅਪਰੀਸ਼ੀਏਟ ਕਰਨਾ ਚਾਹੀਦਾ ਤੇ ਮੈਨੂੰ ਲੱਗਦਾ ਹੈ ਕਿ ਜਿਵੇਂ ਤੁਸੀਂ ਦੱਸਿਆ ਅਮਰਸਾਹ ਸਾਹਿਬ ਯੂਨੀਵਰਸਿਟੀ ਦਾ ਵੀਸੀ ਜਿਹੜਾ ਹੈ ਜੇ ਗੁਰਪਰਬ ਮਨਾ ਰਿਹਾ ਤੇ ਇਹ ਬਹੁਤ ਚੰਗਾ ਕੰਮ ਹੈ ਔਰ ਮੈਂ ਇਸ ਕੰਮ ਲਈ ਵੀਸੀ ਸਾਹਿਬ ਦੀ ਇਹਨੂੰ ਅਪਰੀਸ਼ੀਏਟ ਕਰ। ਜਿਹੜਾ ਸੱਦਿਆ ਗਿਆ ਉਹਨੂੰ ਜਿਹੜਾ ਕਿ ਇੱਕ ਡਿਬੇਟ ਚ ਲੱਲੋ ਜਾਸ ਸਿਰ ਵੈਸੇ ਵਿੱਚ ਲੱਲੋ ਕਿ ਨਹੀਂ ਇੱਕ ਤੁਸੀਂ ਉਸੇ ਕਿ ਪਿੱਡੀ ਹੈਰਾਨੀ ਵਾਲੀ ਗੱਲ ਹੈ ਕਿ ਇੱਕ ਗਾਇਕ ਨੇ ਗਾਣਾ ਗਾਇਆ ਇੱਕ ਮਹਿਕਮੇ ਨੇ ਜਿਹੜਾ ਹੈ ਉਹ ਆਰਗੇਨਾਈਜ਼ ਕੀਤਾ ਤੇ ਉਹ ਜਿਹੜਾ ਦਾਇਕ ਨੂੰ ਵੀ ਨਹੀਂ ਸੱਦਿਆ ਗਿਆ ਤੇ ਆਰਗੇਨਾਈਜ਼ਰ ਜਿਹੜੇ ਆ ਉਹਨਾਂ ਨੂੰ ਵੀ ਸ਼ਾਇਦ ਨਹੀਂ ਸੱਦਿਆ ਗਿਆ ਇੱਕ ਮਿਨਿਸਟਰ ਨੂੰ ਜਿਹੜਾ ਸੱਦ ਲਿਆ ਗਿਆ ਤੇ ਪਰਸਲwidetilde ਹੋਣੀ ਚਾਹੀਦੀ BC ਦਾ ਪੱਖ ਜਿਹੜਾ ਹੈ ਉਹ ਸੁਣਨਾ ਚਾਹੀਦਾ ਸੀ ਔਰ ਸੁਣਨ ਤੋਂ ਬਾਅਦ ਫੈਸਲਾ ਕਰਨਾ ਚਾਹੀਦਾ ਜਿਹੜੀ ਗੁਰੂਗ੍ਰਾਮੀ ਯੂਨੀਵਰਸਿਟੀ ਹੈ ਨਾ ਮੱਧੀ ਬਾਈਕਸ ਯੂਨੀਵਰਸਿਟੀ ਬਣਾਈ ਜਾਵੇ ਚੰਗੀ ਗੱਲ ਹੈ ਜੀ ਚੰਗੀ ਗੱਲ ਹੈ ਜੀ ਪਰ ਕਿਹਦੀ ਹੈਰਾਨੀ ਦੀ ਗੱਲ ਹੈ ਨਾ ਕਿ ਇੱਕ ਪਾਸੇ ਸਾਡੀ ਸਰਕਾਰ ਨੇ ਕਿਤੇ ਗੁਣਸਰ ਇੱਕ ਦਿਨੇ ਬੁਸਰਾ ਕਰ ਦੇਈ। ਅੱਜ ਤੱਕ ਵੀ ਇੱਕ ਨਿਸ਼ਚਿਤ ਬੁਸਰ ਨਹੀਂ। ਘਾਟਾ ਲੱਗਦਾ। ਕਦੇ ਕਲਾਸੀ ਪ੍ਰੀਯ ਯੂਨੀਵਰਸਿਟੀ ਕਰੀ ਇੱਕ ਵਿਸ਼ੇ ਸਾਫ। ਅਤੀਤ ਸਾਖ ਕਦੇ ਅਮਰਸਰ ਸਾਹਿਬ ਦਾ ਡੀਸੀ ਵੀ ਸਿੱਖੀ ਲੱਗਦਾ ਸੀ। ਅੱਜ ਸਿੱਖ ਨਹੀਂ ਲੱਗਦਾ। ਜਿੰਦਾਬੋ ਪੰਜ ਪੰਜ ਪੋਸਟਾਂ ਜਿਹੜੀਆਂ ਪੰਜਾਬ ਦੀਆਂ ਬਹੁਤ ਕਿਸੇ ਵੀ ਸਟੇਟ ਦੀਆਂ ਬੜੀਆਂ ਅਹਿਮ ਮੰਨੀਆਂ ਜਾਂਦੀਆਂ ਚੀਫ ਸੈਕਟਰੀ ਹੋ ਗਿਆ ਪ੍ਰਿੰਸੀਪਲ ਸੈਕਟਰੀ ਹੋ ਗਿਆ ਡੀਜੀਪੀ ਹੋ ਗਿਆ ਇੱਕ ਜਿਹੜਾ ਕੋਰਟ ਦੇ ਵਿੱਚ ਜਿਹੜਾ ਪੇਸ਼ ਕਰ ਐਡਵੋਕੇਟ ਜਰਨਲ ਹੋ ਗਿਆ ਔਰ ਹਿੰਦੁਸਤਾਨ ਦੇ ਵਿੱਚ ਅੱਜ ਤੋਂ 30 35 ਸਾਲ ਪਹਿਲਾਂ ਹਰ ਸਟੇਟ ਦੇ ਵਿੱਚ ਇੱਕ ਇੱਕ ਦੋ ਦੋ ਪੋਸਟਾਂ ਤੇ ਉੱਤੇ ਸਿੱਖ ਬੈਠੇ ਹੁੰਦੇ ਸੀ ਅੱਜ ਪੰਜਾਬ ਦੇ ਵਿੱਚ ਇਹਨਾਂ ਪੰਜ ਪੋਸਟਾਂ ਦੇ ਵਿੱਚ ਸਿੱਖ ਨਹੀਂ ਰਹੇ ਸਿੰਘ ਸਾਹਿਬ ਉਹਦੇ ਮੇਰੇ ਦੋਸਤ ਨੇ ਮਟਵਾ ਹੀ ਉਹ ਬੜੀ ਵੀਡੀਓ ਬਾਤ ਕਰਦਾ ਹੈ ਉਹ ਕਹੇ ਚੰਗੇ ਬੰਦਾ ਦਾ ਪੁੱਛੋ ਜੀ ਕੋਈ ਛੋਟਾ ਹਾਂਜੀ ਸੰਭਾਵਨਾ ਨੋਗਵਾਲ ਸਾਹਿਬ ਹੋ ਸਕਦੇ ਆ ਭੁੱਲੇਵਾਲ ਰਾਠਾ ਹੋ ਸਕਦੇ ਆ ਭੁੱਲੇਵਾਲ ਰਾਠਾ ਹੋ ਸਕਦੇ ਆ ਮਤਲਬ ਮੁੱਠੂ ਸਿੰਘ ਕੰਨੇ ਕਿ ਹੋ ਸਕਦੇ ਆ ਕਿਸੇ ਕੰਨੇ ਕਿਸੇ ਵੀ ਹੋ ਸਕਦੇ ਆ ਭਾਈ ਮਨਜੀਤ ਸਿੰਘ ਹੋ ਸਕਦੇ ਆ ਬਿਲਕੁਲ ਹੋ ਸਕਦੇ ਕੋਈ ਹੋ ਸਕਦਾ ਕੋਈ ਹੋ ਸਕਦਾ ਅਜਿਹੇ ਜਿਹੇ ਕੰਮ ਕਰਦੇ ਆ ਜਿਹੜਾ ਜਮਾਂਦਾਰ ਨੇ ਭਿਆਸਲਾ ਕਿ ਨਹੀਂ ਆਪਾਂ ਉਮੀਦਵਾਰ ਖਾਦ ਲੈਣੀਗਾ ਨਹੀਂ ਨਹੀਂ ਤੁਸੀਂ ਕਹਿੰਦੇ ਹੋ ਜਿਹੜਾ ਅਸੀਂ ਵਿਆਸ ਕਰਾ ਚੁੱਕਾ ਜੇ ਅਸੀਂ ਉੱਥੇ ਅਸੀਂ ਐਕਸਪਾਇਰ ਉਮੀਦਵਾਰ ਖਾਦਣਾ ਕਿੰਨਾ ਕੁ ਜਿਆਜ ਹੋਏਗਾ ਜਿਹੜੇ ਹਾਊਸ ਨੂੰ ਆਪਾਂ ਐਕਸਪਾਇਰ ਮੰਨਦੇ ਕੀ ਸਾਨੂੰ ਐਕਸਪਾਇਰ ਹਾਊਸ ਦੇ ਵਿੱਚ ਜਾ ਕੇ ਰੌਲਾ ਪਾਉਣਾ ਵੀ ਜਿਹੜਾ ਹੈ ਉਹ ਨਹੀਂ ਚਾਹੀਦਾਗਾ ਕਿ ਇਹਨਾਂ ਨੇ ਅਗਿਆਨੀ ਸੁਲਤਾਨ ਸਿੰਘ ਜੀ ਨੂੰ ਬਿਨਾਂ ਕਿਸੇ ਕਾਰਨ ਤੋਂ ਉਹਨੂੰ ਡਿਮੋਟ ਕਰ ਦਿੱਤਾ ਗਿਆ ਕਿ ਸਾਡੇ ਮੈਂਬਰ ਜਿਹੜੇ ਐਕਸਪਾਇਰ ਹਾਊਸ ਦੇ ਵਿੱਚ ਜਾ ਕੇ ਐਕਸਪਾਇਰ ਹਾਊਸ ਵੱਲੋਂ ਕੀਤੇ ਗਲਤੀਆਂ ਦੀ ਆਵਾਜ਼ ਵੀ ਨਾ ਚੁੱਕਲ ਉਹਨਾਂ ਨੇ ਸਵੋਪ ਨਹੀਂ ਕੀਤੀ ਕਿ ਕਿਹਦੇ ਨਾਲ ਪਤਾ ਨਹੀਂ ਕਿ ਇੱਕ ਸਿੱਖ ਦਾ ਦੂਜੇ ਸਿੱਖ ਨੂੰ ਮਿਲਣਾ ਜਿਹੜਾ ਗੁਨਾਹ ਦੱਸੋ ਇਹ ਤਰ੍ਹਾਂ ਜਿਹੜੇ ਸਿੱਖ ਨੂੰ ਚੱਕਾ ਮਾਰੋ ਨਾ ਡਿਜੀਟਲ ਹੈ ਠੀਕ ਹੈ ਤਾਂ ਦੱਸ ਜਾ ਕੋਈ ਇੱਕ ਇੱਕ ਦਾ ਦੂਜੇ ਸਿੱਖ ਨੂੰ ਬੜਾ ਚੰਗਾ ਬੋਲਣਾ ਬੋਲਣਾ ਇਹ ਵੀ ਮਾਰੀ ਗੱਲ ਇਹ ਵੀ ਮਾਰੀ ਗੱਲ ਗੰਦ ਕਰਦਾ ਸਾਬਾਬ ਆਪਸੇ ਯਾਦ ਦਿੰਦੇ ਨੇ ਸਰ ਵੀ ਆਪਾਂ ਤੋਂ ਹੋਰ ਤੋਂ ਕੋੜਦੇ ਇਹ ਪਕੌੜਾ ਜੀ ਉਹ ਪੁਰਾਣਾ ਨਹੀਂ ਉਹ ਟਿਕਣਾ ਆਵਾਜ਼ ਤਾਂ ਬਲੰਦ ਕਰਨੀ ਚਾਹੀਦੀ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੁਗਲਾਂ ਦੇ ਖਿਲਾਫ ਜੰਗਾਂ ਲੜੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੁਗਲਾਂ ਦੇ ਖਿਲਾਫ ਜੰਗਾਂ ਲੜੀਆਂ ਨਾ ਲੜਦੇ ਚਲੋ ਠੀਕ ਹੈ ਜੀ ਠੀਕ ਹੈ ਜੀ ਗੱਲ ਤੇ ਉਹ ਵੀ ਕੈਂਡੀਡੇਟ ਹੈ ਨਾਜੀ ਬਸਲਾ ਵੀ ਲੋਂਗੋ ਵਾਲ ਹੋ ਸਕਦਾ ਹੈ ਕੁਲੇ ਰਾਟਾ ਹੋ ਸਕਦਾ ਹੈ ਸਾਰੇ ਉਸਾਰਿਆਂ ਨੂੰ ਮੈਂ ਤੁਹਾਨੂੰ ਦੱਸਦਾ ਸਾਡੀ ਇਹ ਇਹਦਾ ਫੈਸਲਾ ਸਿਰਫ ਜਿਨ੍ਹਾਂ ਨੂੰ ਵੋਟ ਦਾ ਅਧਿਕਾਰ ਦਿੱਤਾ ਹੈ ਐਕਟ ਨੇ ਉਹੀ ਕਰਨਾ ਹੈ। 33 ਮੈਂਬਰ ਮੰਨ ਲੀਏ ਕਿ ਤੁਹਾਡੇ ਨਾਲ ਜੁੜੇ ਨੇ ਕਿਥੋਂ ਵੋਟ ਜਿਹੜੇ ਪੂਰਾ ਸਮਰਥਨ ਦੇ ਰਹੇ ਆ। ਜੇ ਜੇ ਅਸੀਂ ਪ੍ਰਧਾਨ ਵੀ ਬਣਾ ਲੈਨੇ ਆ ਫਿਰ ਵੀ ਅਸੀਂ ਇਹੋ ਕੰਮ ਇੱਕ ਇਲੈਕਸ਼ਨ ਹੋਣੀ ਚਾਹੀਦੀ ਹੈ ਜਰਨਲ ਇਲੈਕਸ਼ਨ। ਅੱਜ ਵੀ ਜੀਵਿਤ ਹੋ てる ਨੇ ਉਹਨਾਂ ਦੇ ਲੱਤਾਂ ਦੇ ਵਿੱਚ ਥੋੜੀ ਜੀ ਪ੍ਰੋਬਲਮ ਆ ਗਈ ਹੈ ਜੀ ਇਲੈਕਸ਼ਨ ਮੇਰੇ ਪ੍ਰੋਬਲਮ ਜਨਰਲ ਇਲੈਕਸ਼ਨ ਦੀ ਗੱਲ ਕਰਦੇ ਹੋ ਨਹੀਂ ਉਹ ਫਰਕ ਕਰਨ ਦਾ ਉਹ ਵੀ ਚਿਰਦੇ ਜਨਰਲ ਇਲੈਕਸ਼ਨ ਦੀ ਗੱਲ ਕਰ ਅਸੀਂ ਦੇਖੋ ਅਸੀਂ ਇਹੋ ਮੰਗ ਕਰਦੇ ਹਾਂ ਤੇ ਜਨਰਲ ਇਲੈਕਸ਼ਨ ਹੋਣੀ ਚਾਹੀਦੀ ਹੈ ਜੀ ਮਤਲਬ ਇਹ ਜਿਹੜੇ ਆ ਪਗੋੜੇ ਦਲ ਦੀਆਂ ਤੇ ਸੈਂਟਰ ਦੀਆਂ ਸਿਟੀਆਂ ਵੀੜੀਆਂ ਬਹੁਤਾ ਦਿਨ ਚੱਲਣੀਆਂ ਨੇ ਠੀਕ ਹੈ ਜੀ ਠੀਕ ਹੈ ਓਕੇ